ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਓ ਰਲ ਮਿਲ ਕੇ ਧਰਤੀ ਨੂੰ ਸਵਰਗ ਬਣਾਈਏ ਕਵਿਤਾ usneeksingh ਦਾ ਉਚਾਰਨ ਕਰਦੇ ਹਾਂ। ਕਹਿੰਦੇ, ਆਓ ਸਾਰੇ ਰਲ ਮਿਲ ਕੇ ਧਰਤੀ ਮਾਂ ਨੂੰ ਸਵਰਗ ਬਣਾਈਏ, ਜਾਤ ਪਾਤ, ਰੰਗ ਭੇਦ ਤੇ ਅਮੀਰ ਗਰੀਬ ਦਾ ਭੇਦ ਮਿਟਾਈਏ। ਸਾਫ਼ ਸੁਥਰੀ ਪੌਣ ਵਗੇ, ਹਰਿਆ ਭਰਿਆ ਇਸ ਨੂੰ ਬਣਾਈਏ। ਪਾਣੀ ਦੀ ਹਰ ਬੂੰਦ ਬਚਾ ਕੇ ਮਾਰੂਥਲ ਨਾ ਇਸ ਨੂੰ ਕਹਾਈਏ। ਹਰ ਸਾਲ ਜਦੋਂ ਜਨਮ ਦਿਨ ਆਵੇ, ਇੱਕ ਪੌਦਾ ਜ਼ਰੂਰ ਲਗਾਈਏ। ਹਰਿਆਲੀ ਸਾਡਾ ਜੀਵਨ ਹੈ, ਕੰਕਰੀਟ ਦਾ ਜੰਗਲ ਨਾ ਬਣਾਈਏ। ਸ਼ੁੱਧ ਵਾਤਾਵਰਨ ਕਿਵੇਂ ਬਣੇ, ਲੋਕਾਂ ਨੂੰ ਅਸੀਂ ਇਹ ਸਿਖਾਈਏ। ਚੌਂਕਾਂ ਦੇ ਵਿੱਚ ਅਸੀਂ ਖਲੋ ਕੇ ਗੱਡੀਆਂ ਦੀ ਨਾ ਰੇਸ ਬਣਾਈਏ। ਜਨਰੇਟਰ ਥੋੜ੍ਹਾ ਘੱਟ ਚਲਾ ਕੇ ਆਕਾਸ਼ ਨੂੰ ਪ੍ਰਦੂਸ਼ਣ ਰਹਿਤ ਬਣਾਈਏ। ਆਓ ਸਾਰੇ ਰਲ ਮਿਲ ਕੇ ਨਸ਼ਿਆਂ ਵਿਰੁੱਧ ਲਹਿਰ ਚਲਾਈਏ। ਅਨਪੜ੍ਹਤਾ ਦਾ ਕੋਹੜ ਮਿਟਾ ਕੇ ਵਿੱਦਿਆ ਦਾ ਚਾਨਣ ਫੈਲਾਈਏ। ਨਰੋਈ ਸੋਚ ਤੇ ਨਵੀਂ ਉਮੀਦ ਦਾ ਸਿਹਤਮੰਦ ਭਾਰਤ ਬਣਾਈਏ। ਖੁਦਗਰਜ਼ਾਂ ਦੀ ਇਸ ਦੁਨੀਆ ਤੇ ਅਮਨ ਦਾ ਝੰਡਾ ਲਹਿਰਾਈਏ। ਆਓ ਸਾਰੇ ਰਲ ਮਿਲ ਕੇ ਧਰਤੀ ਮਾਂ ਨੂੰ ਸਵਰਗ ਬਣਾਈਏ। ਜਾਤ ਪਾਤ, ਰੰਗ ਭੇਦ ਤੇ ਅਮੀਰ ਗਰੀਬ ਦਾ ਭੇਦ ਮਿਟਾਈਏ, ਅਮੀਰ ਗਰੀਬ ਦਾ ਭੇਦ ਮਿਟਾਈਏ। ਬਹੁਤ ਧੰਨਵਾਦ, ਬਹੁਤ ਸ਼ੁਕਰੀਆ।